ਸ਼ਲੋਕ। ਜਿਨ੍ਹਾਂ ਬਾਕੀ ਦੇਵਣੀ ਨੀਂਦਰ ਤਿਨਾ ਕਿਉ ਪਾਏ। ਉਹਨਾਂ ਉਪਰ ਅਹਿਦੀਆਂ ਅਜ਼ਰਾਈਲ ਲੈਗਾ ਹਿਸਾਬ ਚੁਕਾਏ। ਪੌੜੀ। ਅਹਿਦੀ ਅਜ਼ਰਾਈਲ ਨੂੰ ਸਾਹਿਬ ਕੀਆ ਫੁਰਮਾਏ। ਲੈ ਆਵੇ ਬੰਨ ਮਵਾਸਿਆਂ ਦੇ ਦੇ ਬਹੁਤ ਸਜਾਏ। ਅਜ਼ਰਾਈਲ ਕੀਆ ਸਲਾਮ ਜਿਵ ਹੁਕਮ ਰਜਾਈ। ਸਿਲਹ ਖਾਨਾ ਹਥਿਆਰ ਸਭ ਰੱਬ ਪੇਸ਼ ਮੰਗਾਈ। ਗੁਰਜ ਦਿੱਤੀਸ ਅਜ਼ਰਾਈਲ ਨੂੰ ਹਥਿਆਰ ਬੰਧਾਏ। ਦੁੱਖ ਕਟਾਰੀ ਗਜ਼ਬ ਦੀ ਲੈ ਤੀਰ ਲੱਖ ਬੰਧਾਏ। ਸ਼ਲੋਕ। ਜਮ ਆਇਆ ਦੁਨੀਆ ਉਪਰੇ ਭੇਜਿਆ ਆਪ ਖੁਦਾਏ। ਜਿਵ ਜਿਵ ਹੁਕਮ ਖਸਮ ਦਾ ਤਿਉ ਤਿਉ ਦੇ ਸਜਾਈ। ਪੌੜੀ। ਅਜ਼ਰਾਈਲ ਫਰਿਸ਼ਤਾ ਹੋ ਅਹਿਦੀ ਆਇਆ। ਬੇਈਮਾਨ ਫਿਰੌਨ ਸਭ ਲੈ ਕੈਦ ਕਰਵਾਇਆ। ਵਿਸ਼ਵਾਸਘਾਤੀ ਤੇ ਦਗੇਬਾਜ਼ ਜਿਨ੍ਹਾਂ ਪਾਪ ਕਮਾਇਆ। ਗੁਰਜ ਤਿਨ੍ਹਾਂ ਸਿਰ ਮਾਰਦਾ ਗਰਭ ਘੋਰ ਲਵਾਇਆ। ਬਦਅਮਲੀ ਬਦਅਮਾਲੀ ਪਰ ਦਰਬ ਲੁਭਾਇਆ। ਦੁੱਖ ਕਟਾਰੀ ਲਾਇਦਾ ਰੋਗੀ ਬਿਲਲਾਇਆ। ਤੀਰ ਚਲਾਏ ਗਜ਼ਬ ਦੇ ਸਿਰ ਠੱਗਾਂ ਆਇਆ। ਉਹਨਾਂ ਦੁੱਖ ਭੁੱਖ ਕਦੇ ਨਾ ਉਤਰੈ ਜੂਨੀ ਭਰਮਾਇਆ। ਸ਼ਲੋਕ। ਵਿੱਚ ਆਏ ਦੁਨੀ ਪੈਗੰਬਰਾਂ ਲੱਖ ਹਜ਼ਾਰ ਸਹੀ। ਜਿਉਂ ਜਿਉਂ ਕਰਦੇ ਬੰਦਗੀ ਤਿਉਂ ਤਿਉਂ ਮੇਲ ਲਈ। ਪੌੜੀ। ਗੌਸ ਕੁਤਬ ਔਲੀਏ ਸਾਲਾਰ ਦੁਨੀਆ ਵਿੱਚ ਆਏ। ਪੈਗੰਬਰ 1,80,000 ਰੱਬ ਆਪ ਉਪਾਏ। ਬਹੁਤ ਜਮਾਤੀ ਜੜੀਆਂ ਬਹੁਤ ਪੰਥ ਚਲਾਏ। ਦੇਵਨ ਸਭੋ ਰੱਬ ਵਲੀ ਨੂੰ ਅੱਲਾਹ ਸਬਾਏ। ਵਾਰੀ ਆਪੋ ਆਪਣੀ ਵਾਜੇ ਗਏ ਵਜਾਏ। ਪੌੜੀ। ਰੋਜ਼ ਕਿਆਮਤ ਜਿਹੜੇ ਤਖਤ ਬਹਗ ਅਨ ਲਹਕ। ਹੱਕੋ ਹੀ ਕਰ ਰੱਬ ਦੇ ਕਰਗ ਨਹੀਂ ਅਨਹੱਕ। ਪੌੜੀ। ਆਖਰ ਵਕਤ ਜਹਾਨ ਨੂੰ ਲੱਭ ਗੈਲ ਉਠਾਈ। ਕਰਗ ਤਪਾਵਸ ਹੱਕ ਦਾ ਹਜੂਰ ਤਲਾਈ। ਵੇਖ ਖਗ ਦਫ਼ਤਰ ਖੋਲ ਕੇ ਜਿਉ ਅਮਲ ਕਰਾਈ। ਜਿਨ੍ਹਾਂ ਮੁਰਸ਼ਦ ਸੰਗ ਈਮਾਨ ਰਸ ਜੂਨੀ ਨਹੀਂ ਆਏ। ਪਿਸਤ ਜਿਨ੍ਹਾਂ ਦੇ ਪਾਏ ਹੈ ਦਰਗਹਿ ਪਹਿਨਾਏ। ਜਿਨ੍ਹਾਂ ਅਮਲ ਨ ਮੰਨਿਆ ਖਸਮ ਦਾ ਸੋ ਦੋਜ਼ਖ ਪਾਏ। ਵਿਲ ਲਾਵਨ ਮਹਾ ਦੁਖੀ ਬਹੁ ਲੈਨ ਸਜਾਏ। ਵਾਲੀ ਕੋਈ ਨਾ ਤਿਨਾਂ ਦਾ ਜੋ ਲਏ ਛਡਾਈ। ਸ਼ਲੋਕ। ਆਪੇ ਕੁਦਰਤ ਸਾਜ ਕੇ ਦੇਖੇ ਥਾਪ ਉਥਾਪ। ਹੱਥ ਨਹੀਂ ਕਿਛ ਕਿਸੇ ਦੇ ਜੋ ਕੁਝ ਕਰੇ ਸੋ ਆਪ। ਪੌੜੀ। ਆਪ ਉਪਾਏ ਖਪਾਇਂਦਾ ਸਗਲਾ ਪਾਸਾਰਾ। ਵਸਦੀ ਕਿਨ ਉਠਾਇਦਾ ਵਸੈ ਮੁਲਕ ਭੰਡਾਰਾ। ਬ੍ਰਹਮੇ ਦੇ ਸੋ ਬਰਸ ਤੀਕ ਪੱਖ ਰੱਖੇ ਬਾਰਾ। ਹੁਕਮ ਹੋਆ ਸੋਈ ਕਾਲ ਨੂੰ ਚੜ ਲਾਈ ਭਾਰਾ। ਬਰਖਾ ਹੋਈ ਸੋ ਬਰਖ ਜਿਉ ਮੋਹਲੇ ਤਾਰਾ।
100 ਬਰਸ ਵਗੇ ਪੌਣ, ਫਿਰ ਜਲ ਸੋਕਣਹਾਰਾ। ਇਜ਼ਰਾਈਲ ਫਰਿਸ਼ਤਾ ਫੇਰ ਵਾਏ ਪੁਕਾਰਾ। ਉੱਡਣ ਧਰਤ ਆਕਾਸ਼ ਸਭ ਹੋਏ ਝੱਖੜ ਛਾਰਾ। ਸ਼ਲੋਕ। ਆਦ ਅੰਤ ਮੱਧ ਏਕ ਹੀ, ਸੱਚ ਖਾਲਕ ਸੁਭਾਨ। ਆਪੇ ਰਚਨ ਰਚਾਇ ਕੇ ਫਿਰ ਫਾਨੀ ਕਰੇ ਜਹਾਨ। ਪੌੜੀ। ਪਵਨ ਪਾਣੀ ਸਭ ਥੋਕ ਹੈ, ਹੋਏ ਬੈਠਾ ਨਿਆਰਾ। ਵਰਨਾ ਚਿਹਨਾ ਬਾਰਾ, ਆਪੇ ਨਿਰੰਕਾਰਾ। ਸਭ ਕਿਛ ਸਾਜ ਨਿਵਾਜੀ ਓਸ, ਜੇਤਾ ਪਾਸਾਰਾ। ਅਬਿਨਾਸ਼ੀ ਅਬਿਗਤ ਅਡੋਲ, ਕਿਛ ਪਵੇ ਨ ਪਾਰਾ। ਬੈਠਾ ਤਾੜੀ ਲਾਇ ਕੇ ਵਿੱਚ ਧੁੰਦੂਕਾਰਾ। ਸ਼ਲੋਕ। ਜੁਗ 36 ਮਾਹਿ ਧਿਆਨ ਲਾਏ ਕੀਤੋਸ ਧੁੰਦੂਕਾਰ। ਮਸਲਤ ਬਸੀਅਸ ਜੀ ਨਾਲ ਕੀਚੈ ਫਿਰ ਸੰਸਾਰ। ਪੌੜੀ। ਪਾਣੇ ਕੀਆ ਜਹਾਨ ਸਭ ਬਣਤ ਬਣਾਈ। ਨੂਰੋਂ ਪੰਜ ਫਰਿਸ਼ਤੇ ਰੱਬ ਆਪ ਉਪਾਈ। 14 ਤਬਕ ਰਹਾਇਆ 16 ਕਲਾ ਟਿਕਾਈ। ਚੰਦ ਸੂਰਜ ਦੋਇ ਸਾਜ ਕੇ ਜਗ ਜੋਤ ਜਗਾਈ। ਆਦਮ ਹੱਛਾ ਪੈਂਦੇ ਕੀਆ ਦੋਏ ਨੇਕ ਖੁਦਾਈ। ਚੱਲਣ ਪਾਣੇ ਖਸਮ ਦੇ ਜਿਵ ਹੁਕਮ ਰਜਾਈ। ਸ਼ਲੋਕ। ਕੋ ਸਿਫਤ ਸਲਾਹ ਨਾ ਕਰ ਸਕੈ ਕਿਉ ਕਰ ਦਿਖਾਏ ਰਾਹ। ਸੁਲਤਾਨਾ ਸਿਰ ਸੁਲਤਾਨ ਤੂੰ ਪਾਤਸ਼ਾਹ ਸਿਰ ਪਾਤਸ਼ਾਹ। ਪੌੜੀ। ਹਉ ਢਾਡੀ ਕਾ ਨੀਚ ਜਾਤ ਤੁਧ ਗਾਵ ਨਾ ਜਾਣਾ। ਇਕ ਤ੍ਰਿਣ ਕੀਮ ਨਾ ਪਾਈਐ ਕਿਆ ਆਖ ਵਖਾਣਾ। ਤੇਰੀ ਗਤ ਮਿਤ ਨਾ ਪਵੈ ਕਿਉ ਤੁਧ ਪਛਾਣਾ। ਪਵੈ ਕਬੂਲ ਨਾ ਖਸਮ ਦਰ ਜਿਤ ਸ਼ਬਦ ਨੀਸਾਣਾ। ਸਦਾ ਹੀ ਕਰੀ ਕਲਿਆਣ ਉਠ ਖੋਰ ਦੇਹ ਸੁਜਾਣਾ। ਜਨ ਨਾਨਕ ਦੀਜੈ ਦਰਸ ਦਾਨ ਜਸ ਕਰੀ ਰਹਾਣਾ। ਰਸਾਲਾ। ਅਵਲ ਹੋਇਆ ਏਕ ਅਲਾਹੇ ਫਿਰ ਦੂਜੀ ਕੁਦਰਤ ਸਾਜੀ। ਕੁਦਰਤ ਕੀਤਾ ਬਹੁਤ ਪਸਾਰਾ ਪਾਈ ਬਹੁ ਵਿਧ ਬਾਜੀ। ਆਪਣੇ ਨੂਰੋਂ ਸ਼ੈਤਾਨਾ ਪਾਕੋ ਆਦਮ ਕੀਆ। ਥੀਆ ਸ਼ੈਤਾਨੋ ਹੁਕਮ ਖੁਦਾਈ ਤਿਸ ਆਦਮ ਵਸ ਲਿਆ। ਹੁਕਮ ਖੁਦਾਈ ਕੋਈ ਨਾ ਮੰਨੇ ਸਭ ਰਾਹ ਸ਼ੈਤਾਨੀ ਲਾਗੇ। ਅਗਨ ਸ਼ੈਤਾਨ ਸ਼ਿਕਮੋਂ ਉਠੀ ਸਭ ਸੱਚ ਰਾਹ ਛੱਡ ਭਾਗੇ। ਸ਼ਿਕਮੇ ਕਾਰਨ ਕਾਜ਼ੀ ਮੁੱਲਾ ਕਤੇਬ ਕੁਰਾਨ ਸੁਨਾਵੇ। ਸ਼ਿਕਮੇ ਕਾਰਨ ਬ੍ਰਾਹਮਣ ਪੰਡਤ ਪੁਰਾਣ ਕਥਾ ਨਿਤ ਗਾਵੇ। ਸ਼ਿਕਮੇ ਕਾਰਨ ਘਰ ਛੱਡ ਨਿਕਲੇ ਹੋਈ ਜੋਗੀ ਕੰਨ ਪੜਾਵੇ। ਦਰਸ਼ਨ ਛਤਰੀ ਪਖੰਡ ਬਹੁ ਬਿਧ ਭੇਖ ਬਣਾਵੇ। ਸ਼ਿਕਮੇ ਕਾਰਨ ਜੋਧੇ ਸੂਰੇ ਰਣ ਵਿੱਚ ਆਪ ਕੁਹਾਵੇ। ਸ਼ਿਕਮੇ ਕਾਰਨ ਲਿਖੇ ਲਿਖਾਰੀ ਕੀਰਤਨੀਏ ਗੁਣ ਗਾਵੇ। ਸ਼ਿਕਮੇ ਕਾਰਨ ਥੀ ਪਾਤਸ਼ਾਹ ਦਲ ਲਸ਼ਕਰ ਲੈ ਤਾਵੇ। ਸ਼ਿਕਮੇ ਕਾਰਨ ਥੀਏ ਮਵਾਸਾ ਕਿਲੇ ਕੋਟ ਬਨਵਾਵੇ। ਲੱਖ ਕਰੋੜੀ ਸ਼ਿਕਮੇ ਕਾਰਨ ਮਰ ਮਰ ਜੂਨੀ ਆਵੇ। ਸ਼ਿਕਮੇ ਕਾਰਨ ਥੀਏ ਪੈਗੰਬਰ ਬਹੁ ਬਿਧ ਪੰਥ ਚਲਾਵੇ। ਸ਼ਿਕਮੇ ਕਾਰਨ ਥੀਏ ਅਵਤਾਰਾ ਰਮਾਇਣ ਭਾਰਤ ਗਾਵੇ। ਜਿਤਨੀ ਹਿਕਮਤ ਹੁਜਤ ਜਗ ਵਿੱਚ ਰੱਬ ਲਾਲਚ ਜਾਲ ਪਸਾਰਾ। ਠੱਗੀ ਵੱਗੀ ਚੋਰੀ ਯਾਰੀ ਸ਼ਬੇ ਸ਼ੈਤਾਨੀ ਕਾਰਾ।
ਰੋਟੀ ਸ਼ਿਕਮ ਪਵੈ ਜੇ ਮੁੱਲਾ, ਆਵੈ ਯਾਦ ਖੁਦਾਈ। ਹਿਕਮਤ ਹੁੱਜਤ ਸਭ ਚਿਤ ਆਵੈ, ਪੀਰ ਮੁਰੀਦ ਗੁਰ ਪਾਈ। ਰੋਟੀ ਖਾਏ ਨ ਥੀ ਸਬੂਰੀ, ਸ਼ਹਿਵਤ ਮਨੀ ਲਗਾਈ। ਹੋਏ ਸ਼ੈਤਾਨ ਫਿਰੇ ਜਗ ਅੰਦਰ, ਖਾਤਰ ਕਿਸੇ ਨਾ ਲਿਆਈ। ਝੂਠਾ ਕੰਮ ਝੂਠਾ ਹੋਵੈ, ਫਿਰ ਦਰਗਹਿ ਵਸਣ ਨਾ ਪਾਈ। ਨਾਨਕ ਕਹੇ ਸੁਣ ਇਮਾਮਾ, ਜੇ ਇੱਕ ਹਕੂਕਾਂ ਛੱਡੇ, ਤਿਸ ਦੀ ਕੌਮੀ ਹੋਵੇ ਅੱਲ੍ਹੇ, ਸਭ ਮੁਲਕ ਬਾਂਧਦੇ ਅੱਗੇ। ਤਬਸਰਾ। ਜਬ ਹੋਇਆ ਹੁਕਮ ਖੁਦਾਈ ਦਾ, ਨਾਨਕ ਸ਼ਾਹ ਫਕੀਰ, ਤਬ ਆਇਆ ਏਸ ਜਹਾਨ ਵਿੱਚ, ਸੱਚੀ ਕਰ ਤਦਬੀਰ। ਮਿਲੀਆਂ ਆਇਤਾਂ ਦਰਗਹਿ ਥੀ, ਸੁਰੇ ਹਬੀਸ ਰਸਾਲ। ਹੋਇਆ ਕਾਜੀ ਹਜ ਵਿੱਚ, ਸੈਦ ਇਮਾਮਾਂ ਨਾਲ। ਹਾਜੀ ਕਾਜੀ ਔਲੀਏ, ਸ਼ੇਖ ਮਸਾਇਕ ਪੀਰ। ਜੋ ਤਿਨਾ ਮੁਖ ਥੀ ਪਾਕਿਆ, ਸੋ ਵੀ ਲਿਖਿਆ ਵਿੱਚ ਜੰਜੀਰ। ਪੰਜ ਨਸੀਹਤ ਜੇ ਸੁਣੇ, ਕੀ ਹਿੰਦੂ ਮੁਸਲਮਾਨ, ਹੋਣ ਗੁਨਾਹੀ ਪਾਕ ਸਭ, ਸਾਬਤ ਰਹੇ ਈਮਾਨ। ਸੁਣ ਕੇ ਸੱਚ ਨਸੀਹਤਾਂ, ਆਣੇ ਖਾਤਰ ਮਾਹੇ। ਇੱਕ ਕਰੇ ਜੋ ਅਮਲ ਇਨਾ ਪਰ, ਸੇ ਦਰਗਹਿ ਪੈਧੇ ਜਾਹੇ। ਹੋਰ ਦੂਜਾ ਨਹੀਂ ਦੁਨੀ ਵਿੱਚ, ਇੱਕੋ ਇੱਕ ਖੁਦਾਏ। ਨਾਨਕ ਖਲੀਫਾ ਖੁਦਾਏ ਦਾ, ਮੁਖ ਤੇ ਸੱਚ ਅਲਾਏ। ਸੱਚਾ ਰੱਬ ਫੁਰਮਾਨ ਲੈ, ਆਇਆ ਇਸ ਜਹਾਨ। ਇੱਕ ਨਾਮ ਜਪਾਏ ਦਾ, ਦੂਜਾ ਫਾਨੀ ਜਾਨ। ਕਿਤੀ ਲੱਖ ਪੈਗੰਬਰ, ਕਿਤੇ ਲੱਖ ਅਵਤਾਰ। ਪੀਰ ਮਸਾਇਕ ਔਲੀਏ, ਗੌਸ ਕੁਤਬ ਸਾਲਾਰ। ਕਾਜ਼ੀ ਮੁਫਤੀ ਮੌਲਵੀ, ਮੁੱਲਾ ਸਦਰ ਉਲਮਾਏ। ਪਾਂਧੇ ਮਿਸਰ ਜੋਤਕੀ, ਸਭ ਪੜ੍ਹ ਲਿਖ ਥੀਏ ਫਨਾਹੇ। ਗੁਜ਼ਰੇ ਨੂੰ ਸਲਵਾਤ ਕਰ, ਹਾਜ਼ਰ ਹੋਏ ਤਿਸ ਮਾਨ। ਹਾਜ਼ਰ ਨਾਜ਼ਰ ਇੱਕ ਰੱਬ ਵਿੱਚ, ਹਿੰਦੂ ਮੁਸਲਮਾਨ। ਸੱਚਾ ਫਿਰਕਾ ਸਾਜਿਆ, ਨਾਨਕ ਸ਼ਾਹ ਫਕੀਰ। ਜੋ ਆਵੇ ਸੱਚੇ ਮਜ਼ਹਬ ਵਿੱਚ, ਸੋ ਕਦੇ ਨਾ ਹੋਣ ਜ਼ਹੀਰ। ਮਿਲਿਆ ਰਹਿਆ ਰਾਤ ਦਿਨ, ਧਰਮਸਾਲ ਕੇ ਮਾਹੇ। ਗੁਜਰ ਵਿੱਚ ਧਰਮਸ਼ਾਲ, ਮਿਲ ਲੈਨ ਮੁਰੀਦ ਬੰਧਾਏ। ਨਿਤ ਮੇਲਾ ਕੀਜੈ ਦੋਏ ਵਾਰ, ਦੇਹ ਚੱਲ ਜਾਏ। ਸੋਦਰ ਸੋਹਿਲਾ ਆਰਤੀ, ਜਪ ਗੁਰਪੁਰਬ ਕਰਾਏ। ਸਭਨਾ ਅੰਦਰ ਇੱਕ ਜਾਨ, ਮਿਹਰ ਮੁਹੱਬਤ ਸਾਜ। ਜੋ ਖਾਵੇ ਕੁਣਕਾ ਵੰਡ ਕੇ, ਸਭ ਸਵਰਨ ਤਿਸ ਕੇ ਕਾਜ। ਦਸਵਾਂ ਹਿੱਸਾ ਖੱਟ ਕੇ, ਗੁਰਸਿੱਖਾਂ ਦੇ ਮੋਹਿ ਪਾਹੇ। ਨਾਨਕ ਆਖੇ ਉਮਤੀ, ਇਉ ਆਖਿਆ ਆਪ ਖੁਦਾਏ। ਇਤ ਸ਼੍ਰੀ ਗੋਸ਼ਟ ਮੱਕੇ ਮਦੀਨੇ ਕੀ ਸੰਪੂਰਣੰ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।